ਕਿਸਾਨ ਅੰਦੋਲਨ ਦੇ ਚੱਲਦਿਆਂ ਕੱਲ੍ਹ 16 ਤਰੀਕ ਨੂੰ ਪੰਜਾਬ ਭਰ ਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੈਟਰੋਲ ਪੰਪ ਡੀਜ਼ਲ ਐਸੋਸੀਏਸ਼ਨ ਦੇ ਵੱਲੋਂ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਸਮਰਥਨ ਦੇਣ ਲਈ ਪੈਟਰੋਲ ਪੰਪ ਬੰਦ ਕੀਤੇ ਜਾਣਗੇ। ਹਾਲਾਂਕਿ ਪੰਜਾਬ ਪੈਟਰੋਲੀਅਮ ਡੀਲਰਜ਼ ਐਸੋਸੀਏਸ਼ਨ ਨੇ ਪ੍ਰੈਸ ਨੋਟ ਜਾਰੀ ਕਰਕੇ 16 ਤਰੀਕ ਨੂੰ ਪੰਜਾਬ ਭਰ ਦੇ ਵਿੱਚ ਸਾਰੇ ਪੈਟਰੋਲ ਪੰਪ ਚਲਾਉਣ ਦੀ ਗੱਲ ਕਹੀ ਹੈ। ਪਰ ਤੁਹਾਨੂੰ ਦੱਸ ਦਈਏ, ਸਵੇਰੇ ਮੀਡੀਆ ਪਲੇਟਫਾਰਮ ਤੇ ਪੰਜਾਬ ਭਰ ਦੇ ਵਿੱਚ ਕੱਲ੍ਹ 4 ਘੰਟਿਆਂ ਦੇ ਲਈ ਪੈਟਰੋਲ ਪੰਪ ਬੰਦ ਕਰਨ ਦੀਆਂ ਖਬਰਾਂ ਚੱਲ ਰਹੀਆਂ ਨੇ ਤੇ ਲੋਕ ਕਾਫੀ ਜ਼ਿਆਦਾ ਪੈਨਿਕ ਵੀ ਹੋ ਰਹੇ ਨੇ, ਜਦੋਂ ਕਿ ਐਸੋਸੀਏਸ਼ਨ ਨੇ ਕੱਲ੍ਹ 6 ਘੰਟੇ ਦੇ ਲਈ ਪੰਜਾਬ ਦੇ ਵਿੱਚ ਸਾਰੇ ਪੈਟਰੋਲ ਪੰਪ ਬੰਦ ਕਰਨ ਦੀ ਗੱਲ ਆਖੀ ਹੈ। ਦੂਜੀ ਐਸੋਸੀਏਸ਼ਨ ਆਪਣੇ ਪੈਟਰੋਲ ਪੰਪ ਬੰਦ ਨਹੀਂ ਕਰੇਗੀ। ਇਸ ਸੰਬੰਧੀ ਉਹਨਾਂ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.
ਦੇਖੋ, ਇਸ ਤਰ੍ਹਾਂ ਹੈ ਜੀ, ਅੱਜ 15 ਤਰੀਕ ਫਰਵਰੀ 2024 ਸਾਡੇ ਤੇਲ ਕੰਪਨੀਆਂ ਤੋਂ ਅਸੀਂ petrol pump dealer association Punjab, ਅਸੀਂ ਸਾਰਿਆਂ ਨੇ ਡਿਸਾਈਡ ਕੀਤਾ ਵੀ ਅਸੀਂ ਬੜੇ ਦੇਰ ਤੋਂ ਜਿਹੜੇ ਸਾਡੇ ਤੇਲ ਦੇ ਮਾਰਜਨਸ ਨੇ ਉਹ ਰਿਵਾਈਜ਼ ਨਾ ਹੋਣ ਕਰਕੇ ਅੱਜ ਅਸੀਂ ਡਿਸਾਈਡ ਕੀਤਾ ਸੀ ਵੀ ਤੇਲ ਕੰਪਨੀਆਂ ਤੋਂ ਅਸੀਂ ਮਾਲ ਨਾ ਖਰੀਦ ਕੇ ਇੱਕ ਆਪਣਾ ਸੌਫਟ ਪ੍ਰੋਟੈਸਟ ਲਾਂਚ ਕਰੀਏ ਔਰ ਉਹਦੇ ਵਿੱਚ ਤੇਲ ਕੰਪਨੀਆਂ ਨੂੰ ਵੀ ਅਸੀਂ ਇਹ ਅਹਿਸਾਸ ਕਰਾਈਏ ਵੀ ਜਿਹੜੇ ਤੇਲ ਪੰਪ ਨੇ ਇਹਨਾਂ ਦੇ ਥਰੂ ਹੀ ਤੁਹਾਡਾ ਤੇਲ ਵਿਕਦਾ ਆ, ਤੁਸੀਂ ਅੱਜ ਦੀ ਡੇਟ ਦੇ ਵਿੱਚ ਮੁਨਾਫਾ ਕਮਾ ਰਹੇ ਹੋ ਔਰ ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਬਣਦਾ ਹਿੱਸਾ ਜਿਹੜਾ ਜਾਇਜ਼ ਹੈ ਉਹ ਸਾਡੇ ਨਾਲ ਸ਼ੇਅਰ ਕਰੋ। ਸਾਡੀ ਮਾਰਜਨਸ ਰਿਵਿਊ ਨਹੀਂ ਹੋ ਰਹੇ ਔਰ ਉਹਦੇ ਕਰਕੇ ਸਾਡੇ ਜਿਹੜੇ ਪੰਪ ਨੇ ਉਹ ਬਹੁਤ ਸਾਰੇ ਜਿਹੜੇ ਲੋਕੇਸ਼ਨਾਂ ਐਸੀਆਂ ਹੈਗੀਆਂ ਜਿੱਥੇ ਘਾਟੇ 'ਚ ਚੱਲ ਰਹੇ ਨੇ ਜਾਂ ਬੰਦੀ ਦੀ ਕਗਾਰ 'ਚ ਨੇ।
ਸਰ, ਤੁਹਾਡੇ ਨਾਲ ਕੰਪਨੀ ਨਾਲ ਵੀ ਤੁਹਾਡਾ ਰਾਬਤਾ ਬਣਿਆ ਹੈਗਾ, ਕਈ ਵਾਰ ਮੀਟਿੰਗ ਹੋਈਆਂ, ਕੀ ਕੰਪਨੀ ਵੱਲੋਂ ਭਰੋਸਾ ਕੀ ਦਿੱਤਾ ਹੈ?
ਦੇਖੋ, ਕਿਤੇ ਨਾ ਕਿਤੇ ਕੰਪਨੀਆਂ ਨਾਲ ਸਾਡਾ ਸੰਪਰਕ ਤਾਂ ਹਰ ਵੇਲੇ ਹੁੰਦਾ ਹੀ ਰਹਿੰਦਾ ਹੈ ਕਿਸੇ ਨਾ ਕਿਸੇ ਸ਼ੇਪ ਦੇ ਵਿੱਚ, ਬਟ ਜਦੋਂ ਇਹ ਨੈਸ਼ਨਲ ਇਸ਼ੂ ਹੈ, ਨੈਸ਼ਨਲ ਇਸ਼ੂ ਕਰਕੇ ਆਲ ਇੰਡੀਆ ਲੈਵਲ ਤੇ ਇਹਦਾ ਡਿਸੀਜਨ ਹੋਣਾ ਹੈ ਔਰ ਬਹੁਤ ਸਾਰੀਆਂ ਸਟੇਟਾਂ, ਬਹੁਤ ਸਾਰੇ ਸੂਬੇ ਜਿਹੜੇ ਆ ਉਹਨਾਂ ਨੇ ਆਲਰੇਡੀ 18 ਜਨਵਰੀ ਨੂੰ ਤੇਲ ਕੰਪਨੀਆਂ ਨੂੰ ਇੱਕ ਮੈਮੋਰੈਂਡਮ ਸਬਮਿਟ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਡਿਮਾਂਡ ਕੀਤੀ ਸੀ ਵੀ ਸਾਡੀਆਂ ਜਿਹੜੀਆਂ ਮਾਰਜਨਸ ਨੇ, ਸਾਡੇ ਜਿਹੜੀਆਂ ਕਮਿਸ਼ਨਾਂ ਨੇ, ਉਹਨਾਂ ਨੂੰ ਇਨਕਰੀਜ਼ ਕੀਤਾ ਜਾਵੇ। ਔਰ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਬਹੁਤ ਛੇਤੀ ਇਹਦੇ ਤੇ ਕੋਈ ਡਿਸੀਜਨ ਵੀ ਅਗਰ ਗਵਰਨਮੈਂਟ ਲੈਂਦੀ ਹੈ ਤੇ ਜਿਹੜੀ ਸਾਡਾ ਵਪਾਰ ਹੈ, ਪੈਟਰੋਲੀਅਮ ਟਰੇਡ ਜਿਹੜਾ ਹੈਗਾ, ਉਹਦੇ ਵਿੱਚ 70-80 ਹਜ਼ਾਰ ਪੰਪ ਹੈਗੇ ਹਿੰਦੁਸਤਾਨ ਦੇ ਵਿੱਚ, ਉਹਨਾਂ ਸਾਰਿਆਂ ਨੂੰ ਬੈਨੀਫਿਟ ਹੋਏਗਾ।
ਇਹ ਸਰ, ਕੱਲ੍ਹ ਭਾਰਤ ਬੰਦ ਦਾ ਐਲਾਨ ਕਿਸਾਨਾਂ ਵੱਲੋਂ ਕੀਤਾ ਗਿਆ 10 ਤੋਂ 4, ਤੁਹਾਡੇ ਵੱਲੋਂ ਵੀ ਜਿਹੜਾ ਪੈਟਰੋਲ ਪੰਪਾਂ ਵੱਲੋਂ ਸਮਰਥਨ ਦਿੱਤਾ ਗਿਆ?
ਦੇਖੋ, ਅਸੀਂ ਕਿਸਾਨ ਸਾਡਾ ਅੰਨਦਾਤਾ ਹੈ ਜੀ, ਅਸੀਂ ਉਹਨਾਂ ਦਾ ਹਮੇਸ਼ਾ ਸਮਰਥਨ ਕਰਦੇ ਹਾਂ ਔਰ ਕਰਦੇ ਰਵਾਂਗੇ। ਪੰਜਾਬ ਖਾਸ ਤੌਰ ਤੇ ਜਿਹੜੀ ਸਾਡੀ ਇਕਨੋਮੀ, ਐਗਰੀ ਇਕਨੋਮੀ ਹੈ, ਇਹ ਖੇਤੀਬਾੜੀ ਨਾਲ ਜੁੜੀ ਹੋਈ ਹੈ ਔਰ ਇੱਥੇ ਕੋਈ ਇੰਡਸਟਰੀ ਤੇ ਹੈ ਨਹੀਂ ਔਰ ਕਿਸਾਨ ਮੋਸਟ ਆਫ the Times ਸਾਡੇ ਕਸਟਮਰ ਵੀ ਨੇ। 30-35% ਜਿਹੜਾ ਸਾਡਾ ਰੈਵਨਿਊ ਹੈ ਉਹ ਕਿਸਾਨੀ ਤੋਂ ਆਉਂਦਾ। ਸੋ ਅਸੀਂ ਕਿਸਾਨਾਂ ਦੇ ਨਾਲ ਆ ਔਰ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਵਿੱਚ ਉਹਨਾਂ ਦਾ ਸਮਰਥਨ ਕਰਦੇ ਹਾਂ।
22 ਤਰੀਕ ਦਾ ਜੋ ਤੁਹਾਡੇ ਵੱਲੋਂ ਕੋਲ ਬੰਦ ਦਾ?
ਦੇਖੋ, 22 ਤਰੀਕ ਦੀ ਕਾਲ ਅਸੀਂ ਜਿਹੜੀ ਅੱਜ 15 ਤਰੀਕ ਨੂੰ ਨੋ ਪਰਚੇਜ਼ ਦੀ ਕਾਲ ਦਿੱਤੀ ਹੈ, ਇਹਦੇ ਵਿੱਚ ਸਾਡਾ ਔਰ ਤੇਲ ਕੰਪਨੀਆਂ ਦਾ ਹੀ ਸਿਰਫ ਆਪਸ 'ਚ ਲੈਣ ਦੇਣ ਦੀ ਸੰਬੰਧ ਦੇ ਵਿੱਚ ਹੋਇਆ। ਇਹਦੇ ਵਿੱਚ ਆਮ ਜਨਤਾ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਤੇਲ ਦੀ ਕੋਈ ਕਿੱਲਤ ਨਹੀਂ ਹੈਗੀ। ਅਸੀਂ ਸਿਰਫ ਅੱਜ ਦੇ ਦਿਨ ਪਰਚੇਜ਼ ਨਹੀਂ ਕੀਤੀ ਹੈ ਔਰ ਇਹ ਜਿਹੜਾ ਸਾਡਾ ਸੌਫਟ ਪ੍ਰੋਟੈਸਟ ਸੀਗਾ ਤਾਂ ਕਿ ਤੇਲ ਕੰਪਨੀਆਂ ਨੂੰ ਵੀ ਦੱਸੀਏ, ਉਹਨਾਂ ਦਾ ਦਰਵਾਜ਼ਾ ਖੜਕਾ ਕੇ ਵੀ ਦੇਖੋ, ਅਸੀਂ ਬਹੁਤ ਬੁਰੇ ਹਾਲਾਤਾਂ 'ਚੋਂ ਗੁਜ਼ਰ ਰਹੇ ਹਾਂ ਔਰ ਸਾਡੇ ਵਿੱਚੋਂ ਬਹੁਤ ਸਾਰੇ ਡੀਲਰਾਂ ਦਾ ਹਾਲ ਇਹ ਹੈਗਾ ਵੀ ਉਹ ਬੰਦੀ ਦੀ ਕਗਾਰ ਤੇ ਖੜੇ ਆ ਜਾਂ ਬੈਂਕਰਪਸੀ ਦੀ ਕਗਾਰ ਤੇ ਖੜੇ ਆ। ਲੇਕਿਨ ਜਿਹੜਾ 22 ਤਰੀਕ ਦਾ, 22 ਤਰੀਕ ਦੀ ਕਾਲ ਜਿਹੜੀ ਹੈ, ਉਹ ਅਸੀਂ ਪੰਜਾਬ ਦੇ ਵਿੱਚ ਜਿਹੜੀ ਦਿੱਤੀ ਹੈ, ਉਹ ਇਸ ਬੇਸਿਸ ਤੇ ਦਿੱਤੀ ਗਈ ਹੈ ਵੀ ਜੇ ਸਾਡੀਆਂ ਡਿਮਾਂਡਸ ਨੂੰ ਇਹ ਨਹੀਂ ਫੁੱਲਫਿਲ ਕਰਦੇ ਤੇ ਫਿਰ ਅਸੀਂ ਰੋਸ਼ ਵਜੋਂ ਇੱਕ ਦਿਨ ਵਾਸਤੇ ਪੂਰਾ ਦਿਹਾੜੀ ਪੈਟਰੋਲ ਪੰਪ ਜਿਹੜੇ ਆ ਪੰਜਾਬ ਦੇ ਬੰਦ ਕਰਾਂਗੇ। ਉਹਦੇ ਵਿੱਚ ਮੈਂ ਤੁਹਾਡੇ ਚੈਨਲ ਰਾਹੀਂ ਆਮ ਜਨਤਾ ਨੂੰ ਅਪੀਲ ਵੀ ਕਰਦਾ ਵੀ ਸਾਡੇ ਸਮਰਥਨ ਦੇ ਵਿੱਚ ਤੁਸੀਂ ਇੱਕ ਦਿਨ ਪਹਿਲਾਂ ਜਾਂ ਇੱਕ ਦਿਨ ਬਾਅਦ 'ਚ ਤੇਲ ਭਰਾ ਲਿਓ, ਲੇਕਿਨ 22 ਤਰੀਕ ਨੂੰ ਸਾਨੂੰ ਮਜਬੂਰਨ ਵਸ਼ ਆਪਣੇ ਹਾਲਾਤਾਂ ਨੂੰ ਦੇਖਦੇ ਹੋਏ ਸਾਨੂੰ ਮਜਬੂਰਨ ਵਸ਼ ਸਾਡੇ ਜਿਹੜੇ ਪੰਪ ਨੇ ਉਹ ਇੱਕ ਦਿਨ ਵਾਸਤੇ ਬੰਦ ਕਰਨੇ ਪੈਣਗੇ।
ਕੱਲ੍ਹ ਜਿਹੜਾ ਹੈਗਾ ਉਹ ਲੋਕਾਂ 'ਚ ਇੱਕ ਪੈਨਿਕ ਨਾ ਕ੍ਰੀਏਟ ਹੋਵੇ ਦਿਲ ਹੈਗਾ, ਉਹ ਦੱਸ ਦਿਓ ਕਿ ਕਿੰਨੇ ਟਾਈਮ ਤੋਂ ਲੈ ਕੇ ਕਿੰਨੇ ਟਾਈਮ ਬੰਦ ਰਹੇਗਾ ਤੇ ਨੈਕਸਟ ਡੇ ਦਾ ਕੀ ਰਹੇਗਾ?
ਦੇਖੋ, ਇਹ ਜਿਹੜੀ 16 ਤਰੀਕ ਦੀ ਕਾਲ ਜਿਹੜੀ ਕਿਸਾਨ ਜਥੇਬੰਦੀਆਂ ਨੇ ਸਾਨੂੰ ਅਪਰੋਚ ਕੀਤਾ ਸੀਗਾ, ਉਹ ਸਵੇਰੇ 10 ਵਜੇ ਤੋਂ ਸ਼ਾਮ 4 ਵਜੇ ਤੱਕ ਦਾ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਪਣੇ ਪੰਪਾਂ ਤੇ ਸਰਵਿਸਿਜ਼ ਨਾ ਦਿਓ। ਅਸੀਂ ਫਿਰ ਵੀ ਇਹ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ, ਪਬਲਿਕ ਨੂੰ, ਆਮ ਜਨਤਾ ਨੂੰ, ਵੀ ਤੇਲ ਦੀ ਕੋਈ ਕਿੱਲਤ ਨਹੀਂ ਹੈਗੀ, ਪੈਨਿਕ ਬਾਇੰਗ ਨਾ ਕਰੋ। ਤੇਲ ਮਿਲੇਗਾ 10 ਵਜੇ ਤੋਂ ਪਹਿਲਾਂ ਔਰ ਸ਼ਾਮ 4 ਵਜੇ ਤੋਂ ਬਾਅਦ, ਔਰ ਐਮਰਜੈਂਸੀ ਸਰਵਿਸਿਜ਼ ਵਾਸਤੇ ਤੇਲ ਹਮੇਸ਼ਾ ਅਵੇਲੇਬਲ ਹੈ। ਅਸੀਂ ਕਿਸੇ ਵੀ ਕਿਸੇ ਤਰੀਕੇ ਦੀ ਵੀ ਜਿਹੜੀ ਪ੍ਰੋਬਲਮ ਹੈ, ਉਹ ਆਮ ਜਨਤਾ ਨੂੰ ਨਹੀਂ ਆਉਣ ਦਿੰਦੇ।
ਨੈਕਸਟ ਡੇ ਤੋਂ ਲੈ ਕੇ 22 ਤਰੀਕ ਤੱਕ ਨਾਰਮਲ ਰਹੇਗਾ?
ਬਿਲਕੁਲ ਨਾਰਮਲ ਰਹੇਗਾ ਜੀ। 16 ਤੋਂ ਬਾਅਦ 17 ਤਰੀਕ, 18 ਤਰੀਕ, 19 ਤਰੀਕ, 21, 22 ਤੱਕ, 22 ਤਰੀਕ ਤੱਕ ਤੇਲ ਦੀ ਕੋਈ ਕਮੀ ਨਹੀਂ ਹੋਏਗੀ, ਕੋਈ ਪ੍ਰੋਬਲਮ ਨਹੀਂ ਆਏਗੀ ਆਮ ਜਨਤਾ ਨੂੰ। ਸਿਰਫ 22 ਤਰੀਕ ਨੂੰ ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ ਤੁਸੀਂ। 22 ਤਰੀਕ ਨੂੰ ਸਾਨੂੰ ਜਿਹੜੀ ਸਾਡੀ ਡਿਮਾਂਡਸ ਪਿੱਛੇ ਸਾਨੂੰ ਇੱਕ ਦਿਨ ਵਾਸਤੇ ਮਜਬੂਰਨ ਪੰਪ ਬੰਦ ਕਰਨਾ ਪੈ ਰਿਹਾ, ਉਹਦੇ ਵਿੱਚ ਸਾਡਾ ਸਾਥ ਦਿਓ।